ਕੀ ਹਾਲ ਨੇ? ਆਪਾਂ ਅੱਜ ਉੱਠ ਕੇ ਤੜਕੇ ਹੀ ਅਵਾਰਾਗਰਦੀ ਤੇ ਹੋ ਗਏ ਸਟਾਰਟ।
ਟਮਾਟਰ ਵਾਲੇ।
ਹੋਰ ਬਾਬੇ ਹੋ, ਕਿਵੇਂ ਹੋ ਸਾਰੇ? ਵਧੀਆ ਹੋ?
ਆ ਦੇਖੋ, ਤੇ ਅਸੀਂ ਜਿੱਥੇ ਆਏ ਸੀਗੇ ਉਹ ਤਾਂ ਮਿਲਿਆ ਨਹੀਂ ਸਾਨੂੰ, ਤੇ ਅਸੀਂ ਹੁਣ ਚੱਲੇ ਆਪਣਾ ਇਕਤਾਲੀ ਨੰਬਰ ਫਾਟਕ ਕਰਨੀ। ਉੱਥੋਂ ਜਾਵਾਂਗੇ ਅਸੀਂ ਚਾਲੀ ਨੰਬਰ ਫਾਟਕ ਤੇ ਮੁੰਡੇ ਨੂੰ ਛੱਡ ਦਾਂਗੇ ਅਸੀਂ ਉੱਥੇ। ਠੀਕ ਆ ਬਾਬੇ, ਆ ਗਏ ਇਹਦੇ ਘਰ ਕੋਲ।
ਓਕੇ।
ਜੱਸ ਮੇਰੀ ਜਾਨ। ਦੇਖੋ ਬਾਬੇ, ਐਵੇਂ ਭੌਂਕਦੇ ਨੇ ਸਾਡੇ ਪਿੱਛੇ ਕੁੱਤੇ। ਤੁਸੀਂ ਸਮਝ ਗਏ ਹੋਵੋਗੇ ਅਸੀਂ ਕਿਹਨਾਂ ਨੂੰ ਕਿਹਾ ਵੈਸੇ। ਤੇ ਆ ਗਿਆ ਇਹਦਾ ਘਰ। ਹੁਣ ਇਹਨੂੰ ਛੱਡ ਕੇ ਅਸੀਂ ਚੱਲੇ ਕੰਮ ਤੇ। ਕਾਲੇ ਆ ਗਏ ਬਾਬੇ ਹੁਣ ਤਾਂ। ਤੇ ਚੱਲ ਠੀਕ ਆ ਬਈ, ਓਕੇ ਮੇਰੀ ਜਾਨ, ਏਦਾਂ ਮਿਲਿਆ ਕਰੋ ਯਾਰ। ਚਲੋ ਮਿਲਦੇ ਆ। ਆਪਾਂ ਕੰਮ ਤੇ ਪਹੁੰਚ ਗਏ, ਹੁਣ ਅੰਦਰ ਜਾ ਕੇ ਦੇਖਦੇ ਕੀ ਚੱਲਦਾ ਹੁਣ, ਕਿੰਨੇ ਕਸਟਮਰ ਨੇ ਬਾਈ। ਦੇਖੋ ਗਾਇਸ, ਜਗ੍ਹਾ ਗਾਇਸ, ਇਹ ਬਈ ਮੇਰਾ ਸਾਰ। ਅਸੀਂ ਨਿਕਲੇ ਸੀ ਕੰਮ ਤੋਂ ਬਾਹਰ ਤੇ ਮੈਂ ਸੋਚਿਆ ਯਾਰ ਦੋਸਤ ਦਾ ਫੋਨ ਆਇਆ ਸੀ, ਮੈਂ ਕਿਹਾ ਮਿਲਿਆ ਹੀ ਆਪਾਂ ਉਹਨੂੰ। ਤੇ ਹੁਣ ਉਹਨੂੰ ਫੋਨ ਕੀਤਾ, ਮੈਂ ਕਿਹਾ ਵੀਰੇ ਆ ਜਾ ਬਾਹਰ। ਮੈਂ ਕਿਹਾ ਅਸੀਂ ਆ ਗਏ ਤੇਰੇ ਘਰ ਦੇ ਬਾਹਰ। ਹੁਣ ਗਾਇਸ ਦੇਖਦੇ ਆਂਗੇ ਵੀ ਉਹ ਆਇਆਗਾ ਬਾਹਰ ਕਿ ਨਹੀਂ। ਗਾਇਸ ਮੈਨੂੰ ਲੱਗਦਾ ਨਹੀਂ ਉਹ ਬਾਹਰ ਆਇਆਗਾ। ਤੇ ਆ ਸਾਡੇ ਮਿਲੇ ਨੇ ਉਸਤਾਦ ਜੀ ਸਾਨੂੰ। ਹੋਰ ਜੀ ਠੀਕ ਹੋ? ਵਧੀਆ ਜੀ, ਠੀਕ ਠਾਕ। ਵਾਹਿਗੁਰੂ ਜੀ ਚੜ੍ਹਦੀਆਂ ਕਲਾ ਦੇ ਜੀ। ਤੁਸੀਂ ਦੱਸੋ?
ਵਧੀਆ ਵਧੀਆ। ਹੋਰ ਆ ਚਾਹ ਪਾਣੀ ਪੀਏ ਫਿਰ?
ਨਾ ਨਾ, ਤੇ ਆਪਾਂ ਹੁਣ ਉਹਦੇ ਘਰ ਕੋਲ ਚੱਲਦੇ ਆ, ਮੈਨੂੰ ਲੱਗਦਾ ਫਿਰ ਜਾਣਾ ਪਊਗਾ। ਕਿੱਥੇ ਆ ਵੀਰੇ?
ਹੁਣ ਘਰ ਓਕੇ ਆ ਹੁਣ।
ਆਹ ਦੇਖੋ ਬਾਬਿਓ,
ਹੋਰ ਕਿਵੇਂ ਹੋ ਜੀ ਗਾਇਸ, ਠੀਕ ਹੋ ਸਾਰੇ?
ਅਸੀਂ ਆਪਣੇ ਦੋਸਤ ਦੇ ਘਰੇ, ਉਹ ਮਿਲਿਆ ਨਹੀਂ ਹੈਗਾ ਸਾਨੂੰ, ਤੇ ਅਸੀਂ ਹੁਣ ਦੁਬਾਰ ਤੋਂ ਚੱਲੇ। ਤੇ ਆਹ ਦੇਖ ਲਓ ਬਈ, ਸਟਿੰਗਾ ਪੀ ਜਾਂਦਾ ਹੈਗਾ ਇਹ ਬੰਦਾ।
ਆਇਓ ਗਾਇਸ, ਸਟਿੰਗ ਵੀ ਲਓ।
ਇਹਨੂੰ ਰੋਕਿਆ ਕਰ ਵੀਰੇ, ਸਟਿੰਗ ਨਾ ਪੀਆ ਕਰ, ਮਾੜੀ ਹੁੰਦੀ ਆ, ਪਰ ਤਾਂ ਵੀ ਨਹੀਂ ਰੁਕਦਾ। ਤੇ ਬਾਬੇ ਅਸੀਂ ਇੱਕ ਹੱਥ ਨਾਲ ਮੋਟਰਸਾਈਕਲ ਚਲਾ ਰਹੇ ਹਾਂ, ਹੁਣ ਕੋਈ ਪਤਾ ਨਹੀਂ ਕਦੋਂ ਸਾਡਾ ਰਾਮ ਰਾਮ ਹੋ ਜਾਵੇ, ਪਰ ਹੁੰਦਾ ਨਹੀਂ ਹੈਗਾ ਛੇਤੀ। ਖੜੇ ਹੋਏ ਆ ਅਸੀਂ ਬਾਬੇ, ਸਾਡਾ ਸਮਾਨ ਡਿੱਗ ਗਿਆ। ਤੇ ਇਹਨੇ ਸਮਾਨ ਚੱਕ ਲਿਆ ਜੀ ਤੇ ਆ ਗਿਆ ਸਾਡੇ ਕੋਲ। ਬਹੁਤ ਦੂਰ ਡਿੱਗ ਗਿਆ ਸੀ ਨਾ। ਤੇ ਗਾਈਜ਼ ਆਪਾਂ ਮਿਲਦੇ ਆ ਹੁਣ ਅੱਗੇ ਜਾ ਕੇ, ਇਹਨੂੰ ਘਰੇ ਛੱਡ ਕੇ ਆਪਾਂ ਕੰਮ ਤੇ ਮਿਲਾਂਗੇ ਹੁਣ। ਲਵ you ਸਾਰੇ ਭਰਾਵਾਂ ਨੂੰ, ਟੇਕ ਕੇਅਰ। ਲੈ ਲਈ ਪੈਟੀ ਤੇ ਆਪਣਾ ਫਰਾਈਜ਼ ਲੈਣੀ ਸੀ ਆਪਾਂ, ਪੇਟੀ ਪੇਟੀ ਲੈਣੀ ਸੀ, ਪਰ ਮਿਲੇ ਦੋ ਦੋ ਨੇ ਪੀਸ ਆਪਾਂ ਨੂੰ। ਚਲੋ ਆਪਾਂ ਹੁਣ ਇੱਧਰ ਰਸਤੇ 'ਚ ਬਾਹਰ ਜਾਂਦੇ ਆ ਵੀਰੇ। ਆਪਾਂ ਪਹੁੰਚ ਗਏ ਸੀ ਕੰਮ ਤੇ। ਤੇ ਕਿੱਦਾਂ ਦੀ ਲੱਗੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤੇ ਵੀਡੀਓ ਨੂੰ ਸ਼ੇਅਰ ਜ਼ਿਆਦਾ ਤੋਂ ਜ਼ਿਆਦਾ ਕਰੋ। ਤੇ ਧੰਨਵਾਦ, ਲਵ you ਸਾਰਿਆਂ ਨੂੰ।